ਅੱਜ ਆਪਣੇ ਕੋਲੇ ਜਿਹੜੀ ਕੋਠੀ ਪਹੁੰਚੀ ਹੈ, ਮਾਲਕਾਂ ਨੇ ਆਪਦੀ ਪੂਰੀ ਰੀਝ ਲਾਈ ਹੋਈ ਹੈ। ਚਾਹੇ ਕੋਠੀ ਦਾ ਕਿਚਨ ਦੇਖ ਲਓ, ਚਾਹੇ ਲੋਬੀ 'ਚ ਦੇਖ ਲਓ, ਚਾਹੇ ਜਿੰਨਾ ਡੈਕੋਰੇਸ਼ਨ ਦਾ ਕੰਮ ਹੋਇਆ ਉਹ ਦੇਖ ਲਓ, ਬਹੁਤ ਰੀਝਾਂ ਲਾ ਲਾ ਕੇ ਤਿਆਰ ਕੀਤੀ ਹੋਈ ਹੈ। ਇਸ ਕੋਠੀ ਨੂੰ ਦੇਖ ਕੇ ਤਾਂ ਐਵੇਂ ਦਿਲ ਕਰਦਾ ਵੀ ਕੋਠੀ ਨੂੰ ਆਪਾਂ ਖਰੀਦ ਹੀ ਲਈਏ। ਬਾਕੀ ਤੁਸੀਂ ਦੇਖੋਗੇ ਪੂਰੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ, ਵੇਚਣ ਵਾਸਤੇ ਆਪਣੇ ਕੋਲੇ ਪਹੁੰਚੀ ਹੋਈ ਹੈ। ਜੇ ਤੁਸੀਂ ਖਰੀਦਣ ਦੇ ਚਾਹਵਾਨ ਹੋ ਤਾਂ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਪਤਾ ਲੱਗ ਜਾਊਗਾ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਕਿਸੇ ਨੇ ਆਪਦੀ ਕੋਠੀ, ਮਕਾਨ, ਘਰ ਵੇਚਣਾ ਹੈ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜ ਕੇ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਐਡ ਤੁਸੀਂ ਲਗਵਾ ਸਕਦੇ ਹੋ। ਤੇ ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ ਜੀ ਵੀ ਅਸੀਂ ਕੋਠੀ, ਘਰ, ਮਕਾਨ ਆਪਦਾ ਸੇਲ ਕਰਨਾ ਹੈ। ਕਮੈਂਟ ਕਰਨ ਦੀ ਬਜਾਏ ਆਪਣੇ ਕੋਲੇ ਭੇਜ ਦਿਆ ਕਰੋ ਆਪਣੇ ਨੰਬਰ ਤੇ। ਜਿਹੜੀ ਕੋਠੀ ਹੈ ਜੀ ਆਹ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਬਹੁਤ ਸੋਹਣੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਸਾਰੀ ਕੋਠੀ ਹੈ ਜਿਹੜੀ ਨਕਸ਼ੇ ਤੇ ਤਿਆਰ ਹੋਈ ਹੈ ਤੇ ਡੈਕੋਰੇਸ਼ਨ 'ਚ ਬਹੁਤ ਜ਼ਿਆਦਾ ਇਹਨਾਂ ਨੇ ਧਿਆਨ ਦਿੱਤਾ ਹੈਗਾ। ਤੇ ਮਾਲਕ ਜਿਹੜੇ ਹੈਗੇ ਆਪ, ਉਹਨਾਂ ਨੇ ਆਪਦੀ ਜਿਹੜੀ ਆਹ ਕੋਠੀ ਹੈ ਜਿਹੜੀ ਸੇਲ ਕਰਨੀ ਹੈ ਕਿਸੇ ਕਾਰਨ ਕਰਕੇ। ਬਾਕੀ ਗਲੀ ਨਾਲੋਂ ਕਾਫੀ ਉੱਚੀ ਚੱਕ ਕੇ ਕੋਠੀ ਇਹਨਾਂ ਨੇ ਪਾਈ ਹੋਈ ਹੈ ਤੇ ਕੋਠੀ ਬਹੁਤ ਰੀਝਾਂ ਨਾਲ ਬਣਾਈ ਹੋਈ ਹੈ ਤੇ ਕੋਠੀ ਤੇ ਬਹੁਤ ਧਿਆਨ ਦਿੱਤਾ ਹੋਇਆ, ਕੋਠੀ ਦੇ ਨਕਸ਼ੇ ਤੇ ਬਹੁਤ ਧਿਆਨ ਦਿੱਤਾ ਹੋਇਆ। ਜੇ ਆਪਾਂ ਦੇਖ ਰਹੇ ਹੋ ਤੁਸੀਂ ਪੋਰਚ ਏਰੀਆ ਦੀ ਗੱਲ ਕਰੀਏ ਤਾਂ ਉੱਪਰੋਂ ਛੱਤ ਦੇਖੋ, ਪੋਰਚ ਏਰੀਆ ਆਸੇ-ਪਾਸੋਂ ਦੇਖੋ, ਬਹੁਤ ਸ਼ਾਨਦਾਰ ਆਪਾਂ ਨੂੰ ਮਿਲੂਗਾ। ਗਮਲੇ ਇਹਨਾਂ ਨੇ ਰੱਖੇ ਹੋਏ ਹੈ ਤੇ ਇੱਕ ਪਾਸੇ ਆਪਾਂ ਨੂੰ ਕੋਰਨਰ ਮਿਲ ਜੂਗਾ, ਵਿੰਡੋ ਮਿਲ ਜੂਗੀ, ਕੋਰਨਰ ਵਿੰਡੋ। ਤੇ ਇੱਕ ਪਾਸੇ ਇਹਨਾਂ ਨੇ ਥੋੜੀ ਜਿਹੀ ਆਪਦੀ ਜਗ੍ਹਾ ਛੱਡੀ ਹੋਈ ਹੈ ਤੇ ਉਹਦੇ ਵਿੱਚ ਇਹਨਾਂ ਨੇ ਛੋਟਾ ਜਿਹਾ ਇੱਕ ਪਾਰਕ ਵੀ ਬਣਾਇਆ ਹੋਇਆ ਹੈ। ਲਾ ਰੱਖਿਆ ਜੇ ਅੰਗਰੇਜ਼ੀ ਘਾਹ, ਜਿਵੇਂ ਤੁਸੀਂ ਦੇਖ ਰਹੇ ਹੋ। ਬਾਕੀ ਟਾਈਲਾਂ ਟੂਲਾਂ ਜਿਹੜੀਆਂ ਲੱਗੀਆਂ ਹੋਈਆਂ ਬਹੁਤ ਵਧੀਆ ਲੱਗੀਆਂ ਹੋਈਆਂ ਨੇ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਿਹੜੀ ਆਪਣੇ ਕੋਲੇ ਆਹ ਕੋਠੀ ਪਹੁੰਚੀ ਆ, ਆਹ ਦੋ ਸੌ ਚਾਲੀ ਸਕੁਆਇਰ ਗੱਜ 'ਚ ਬਣੀ ਹੋਈ ਹੈ। ਦੋ ਸੌ ਚਾਲੀ ਸਕੁਆਇਰ ਗੱਜ ਜਗ੍ਹਾ 'ਚ ਕੋਠੀ ਬਣੀ ਹੋਈ ਹੈ, ਜਿਹਦੇ ਵਿੱਚ ਜਿਹੜੀ ਬਿਲਡਿੰਗ ਪਾਈ ਹੋਈ ਹੈ ਉਹ ਪੈਂਤੀ ਸੌ ਸਕੁਆਇਰ ਫੁੱਟ 'ਚ ਪਾਈ ਹੋਈ ਹੈ ਜੀ। ਤੇ ਬਹੁਤ ਵਧੀਆ ਕੋਠੀ ਆ, ਸਾਰਾ ਕੰਮ A to Z ਕੀਤਾ ਹੋਇਆ, ਕੋਈ ਆਪਾਂ ਨੂੰ ਕੰਮ ਕਰਾਉਣ ਦੀ ਜ਼ਰੂਰਤ ਹੈ ਨਹੀਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਉੱਪਰੋਂ ਛੱਤ ਦੇਖ ਲਓ, ਚਾਹੇ ਜਿਹੜਾ ਰੰਗ ਦਾ ਕੰਮ ਹੋਇਆ ਉਹ ਦੇਖ ਲਓ, ਬਾਕੀ ਜਿਹੜੇ ਵਾਲਪੇਪਰ ਲੱਗੇ ਹੋਏ ਨੇ ਤੁਸੀਂ ਉਹ ਦੇਖ ਲਓ, ਤੇ ਐਲ ਸੀ ਡੀ ਵਾਸਤੇ ਪੈਨਲ ਪੁਨਲ ਜਿਹੜੇ ਬਣੇ ਹੋਏ ਨੇ, ਸਾਰਾ ਕੁਝ ਵੀਡੀਓ 'ਚ ਦਿਖ ਰਿਹਾ ਹੈ। ਬਾਕੀ ਇਹਨਾਂ ਨੇ ਡੈਕੋਰੇਸ਼ਨ 'ਚ ਬਹੁਤ ਜ਼ਿਆਦਾ ਧਿਆਨ ਦਿੱਤਾ ਹੋਇਆ, ਜਿਵੇਂ ਕਿ ਲੋਬੀ ਦੇ ਵਿੱਚ ਇੱਕ ਨੀਚੇ ਤੁਸੀਂ ਸ਼ੀਸ਼ਾ ਦੇਖ ਰਹੇ ਹੋ ਤੇ ਵਿੱਚ ਇਹਨਾਂ ਨੇ ਲਾਈਟਾਂ ਵੀ ਪਵਾਈਆਂ ਹੋਈਆਂ, ਉਹ ਅੱਗੇ ਜਗਦੀਆਂ ਦੇਖਣਗੀਆਂ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਬਹੁਤ ਸ਼ੌਂਕ ਨਾਲ ਕੰਮ ਕਰਵਾਇਆ ਹੋਇਆ ਤੇ ਜਿਹੜਾ ਕੋਠੀ ਦਾ ਡਰਾਇੰਗ ਰੂਮ ਹੈ ਉਹ ਵੀ ਬਹੁਤ ਤਕੜਾ ਤਿਆਰ ਇਹਨਾਂ ਨੇ ਕਰਵਾਇਆ ਹੋਇਆ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਦਿੰਦਾ। ਅੰਦਰ ਆਪਾਂ ਚੱਲਦੇ ਹਾਂ ਡਰਾਇੰਗ ਰੂਮ 'ਚ। ਡਰਾਇੰਗ ਰੂਮ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਵਾਲਪੇਪਰ ਲਗਵਾਏ ਹੋਏ ਨੇ। ਵਾਲਪੇਪਰ ਜਿਹੜਾ ਲੱਗਿਆ ਹੋਇਆ ਬਹੁਤ ਚੰਗੀ ਕੁਆਲਿਟੀ ਦਾ, ਵਧੀਆ ਇਹਨਾਂ ਨੇ ਲਗਵਾਇਆ ਹੋਇਆ ਹੈ।
ਤੇ ਆਪਾਂ ਨੂੰ ਬੈੱਡਰੂਮ ਜਿਹੜੇ ਮਿਲਣਗੇ ਉਹ ਚਾਰ ਬੈੱਡਰੂਮ ਮਿਲ ਜਾਣਗੇ ਤੇ ਤਿੰਨ ਬਾਥਰੂਮ, ਦੋ ਕਿਚਨ ਤੇ ਦੋ ਗੱਡੀਆਂ ਵਾਸਤੇ ਪਾਰਕਿੰਗ, ਆਹ ਕੁਛ ਆਪਾਂ ਨੂੰ ਮਿਲ ਜਾਊਗਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਕੋਠੀ ਦੇ ਕਿਚਨ ਵੱਲ ਨੂੰ। ਇੱਧਰਲੀ ਸਾਈਡ ਕਿਚਨ ਬਣਿਆ ਹੋਇਆ, ਤੁਹਾਨੂੰ ਮੈਂ ਲੈ ਕੇ ਚੱਲਦਾ। ਬਾਕੀ ਤੁਹਾਨੂੰ ਮੈਂ ਕਿਹਾ ਸੀਗਾ ਡੈਕੋਰੇਸ਼ਨ 'ਚ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ। ਤੇ ਸਾਹਮਣੇ ਇੱਕ ਅਲਮੀਰਾ ਬਣੀ ਹੋਈ ਹੈ, ਜਿਵੇਂ ਕਿ ਭਾਂਡੇ ਭੁੰਡੇ ਰੱਖਣ ਵਾਸਤੇ ਹੁੰਦੀ ਹੈ, ਕਾਫੀ ਸੋਹਣੀ ਵੀ ਲੱਗ ਰਹੀ ਹੈ। ਇੱਕ ਪਾਸੇ ਪਈ ਸੀਗੀ, ਤੁਸੀਂ ਦੇਖਿਆ ਹੋਊਗਾ। ਤੇ ਸਾਹਮਣੇ ਆਪਣਾ ਕਿਚਨ ਹੈ ਜੀ। ਕਿਚਨ 'ਚ ਬਾਕਸ ਵਗੈਰਾ ਬਣੇ ਹੋਏ ਆ। ਉੱਪਰੋਂ ਦੇਖੋ ਤੁਸੀਂ ਛੱਤ ਸਾਰੀ ਇਹਨਾਂ ਨੇ ਪੀਓਪੀ ਕਰਵਾਈ ਹੋਈ ਆ, ਕੱਲਾ ਕੱਲਾ ਕੰਮ ਰੈਡੀ ਇਹਨਾਂ ਨੇ ਕਰਵਾ ਰੱਖਿਆ ਹੈ। ਸੋਹਣੀ ਕੋਠੀ ਹੈ ਜੀ, ਨੀਚੇ ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਤੁਹਾਨੂੰ ਮੈਂ ਬਾਅਦ ਚ ਦੱਸਦਾ। ਤੁਹਾਨੂੰ ਆਪਾਂ ਪਹਿਲਾਂ ਕਿਹਾ ਸੀਗਾ ਵੀ ਨੀਚੇ ਆਹ ਸਾਰਾ ਜਗਦਾ ਗਾ ਜਿਹੜਾ ਸ਼ੀਸ਼ਾ ਪਾਇਆ ਹੋਇਆ, ਉਹ ਤੁਹਾਨੂੰ ਮੈਂ ਦਿਖਾਈ ਦਿੱਤਾ ਜੀ। ਬਹੁਤ ਚੰਗੀ ਤਰੀਕੇ ਨਾਲ ਕੋਠੀ ਬਣੀ ਹੋਈ ਹੈ। ਜਿਵੇਂ ਕਿ ਬਾਥਰੂਮ ਵਗੈਰਾ ਤੁਸੀਂ ਦੇਖ ਲਓ, ਬਾਥਰੂਮ ਦੇ ਵਿੱਚ ਸਟੈਂਡਿੰਗ ਸ਼ੀਟ ਲੱਗੀ ਹੋਈ ਹੈ, ਟੂਟੀਆਂ ਵਧੀਆ ਕੁਆਲਿਟੀ ਦੀਆਂ ਲੱਗੀਆਂ ਹੋਈਆਂ, ਹਰ ਚੀਜ਼ ਚੰਗੀ ਕੁਆਲਿਟੀ ਦੀ ਇਹਨਾਂ ਨੇ ਲਗਵਾਈ ਹੋਈ ਹੈ। ਬਾਕੀ ਜੇ ਆਪਾਂ ਛੱਤ ਦੀ ਗੱਲ ਕਰੀਏ, ਆ ਪਹਿਲੇ ਬੈੱਡਰੂਮ 'ਚ ਆਪਾਂ ਪਹੁੰਚ ਗਏ। ਪਹਿਲਾ ਬੈੱਡਰੂਮ ਤੁਸੀਂ ਦੇਖ ਰਹੇ ਹੋ, ਬੈਕ ਸਾਈਡ ਵਾਲਪੇਪਰ ਲੱਗਿਆ ਹੋਇਆ, ਅਲਮੀਰਾ ਵਗੈਰਾ ਸਾਰਾ ਕੁਝ ਵਧੀਆ ਆਪਾਂ ਨੂੰ ਮਿਲ ਜੂਗਾ। ਤੇ ਲਾਈਟਿੰਗ ਦਾ ਸਾਰਾ ਕੰਮ ਹੋਇਆਗਾ, ਜਿਵੇਂ ਲਾਈਟਾਂ ਵਾਲੇ ਬੋਰਡ ਲੱਗੇ ਹੋਏ ਨੇ ਬੈੱਡ ਦੇ ਵਿਚਕਾਰ ਲੱਗੇ ਹੋਏ ਨੇ ਤੇ ਰੰਗ ਵਧੀਆ ਇਹਨਾਂ ਨੇ ਕਰਵਾ ਰੱਖਿਆ। ਤੇ ਆਪਾਂ ਨੂੰ ਜਿਹੜੇ ਬੈੱਡਰੂਮ ਮਿਲਣਗੇ ਦੋ, ਇਹਨਾਂ ਦੇ ਬੈਕ ਸਾਈਡ ਆਪਾਂ ਨੂੰ ਜਗ੍ਹਾ ਵੀ ਮਿਲ ਜਾਊਗੀ। ਤੁਹਾਨੂੰ ਮੈਂ ਦਿਖਾ ਦਿੰਦਾ ਬੈਕ ਸਾਈਡ ਦੇਖੋ ਤੁਸੀਂ, ਆਹ ਹੋਊਗੀ ਮੈਨੂੰ ਲੱਗਦਾ ਤਿੰਨ ਚਾਰ ਫੁੱਟ ਤਾਂ, ਬਾਕੀ ਤੁਸੀਂ ਆਪ ਹੀ ਦੇਖ ਲਓ। ਬਾਕੀ ਕਿਸੇ ਨੇ ਖਰੀਦਣੀ ਹੋਵੇਗੀ ਤਾਂ ਆ ਕੇ ਜਿਹੜਾ ਦੇਖੂਗਾ ਕੋਠੀ ਨੂੰ ਉਹਨੂੰ ਪਤਾ ਲੱਗ ਹੀ ਜਾਊਗਾ ਜੀ। ਤੇ ਦੋਵੇਂ ਬੈੱਡਰੂਮਾਂ ਦੇ ਬੈਕ ਸਾਈਡ ਜਗ੍ਹਾ ਆਪਾਂ ਨੂੰ ਮਿਲ ਜੂਗੀ। ਤੇ ਕਾਫੀ ਸਮਾਨ ਵੀ ਇਹਨਾਂ ਨੇ ਜਿਵੇਂ ਵਾਸ਼ਿੰਗ ਮਸ਼ੀਨ ਹੋ ਗਈ ਰੱਖੀ ਰੱਖਿਆ ਜੀ। ਰੇਟ ਦੀ ਆਪਾਂ ਜੇ ਗੱਲ ਕਰੀਏ, ਵਿੱਚ ਹੀ ਰਹਿ ਗਿਆ ਸੀ ਪਹਿਲਾਂ ਰੇਟ। ਰੇਟ ਇਹਨਾਂ ਨੇ ਮੰਗਿਆ ਇੱਕ ਵਾਰੀ, ਕੋਈ ਫਿਕਸ ਰੇਟ ਨਹੀਂ ਹੈਗਾ, ਬਾਹਠ ਲੱਖ ਰੁਪਈਆ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੇ ਦੇਖਣੀ ਹੋਵੇ ਕੋਠੀ, ਮਾਲਕ ਨੇ ਕਿਹਾ ਆ ਜਾਓ ਤੁਸੀਂ। ਇਹਨਾਂ ਦੀ ਲੋਕੇਸ਼ਨ ਹੈ Ranjit Vihar, behind Hyundai agency, Sirhind road, Patiala. ਠੀਕ ਹੈ ਜੀ, ਲੋਕੇਸ਼ਨ ਤੁਹਾਨੂੰ ਮੈਂ ਦੱਸਤੀ। ਤੇ ਬਾਹਠ ਲੱਖ ਰੁਪਈਆ ਇਹਨਾਂ ਨੇ ਕਿਹਾ। ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ, ਚਾਰ ਬੈੱਡਰੂਮ, ਦੋ ਨੀਚੇ ਦੋ ਉੱਪਰ, ਦੋ ਕਿਚਨ ਤੇ ਦੋ ਕਾਰ ਪਾਰਕਿੰਗ। ਬਾਕੀ ਸਾਰਾ ਏਰੀਆ ਤੁਸੀਂ ਦੇਖ ਹੀ ਰਹੇ ਹੋ, ਵਧੀਆ ਆਪਾਂ ਨੂੰ ਏਰੀਆ ਮਿਲ ਜੂਗਾ। ਤੇ ਸੈਕਿੰਡ ਵਾਲਾ ਬੈੱਡਰੂਮ ਤੁਸੀਂ ਦੇਖ ਲਿਆ, ਬੈਕ ਸਾਈਡ ਜਗ੍ਹਾ ਤੁਹਾਨੂੰ ਮੈਂ ਪਹਿਲਾਂ ਦਿਖਾਈ ਦਿੱਤੀ ਸੀਗੀ। ਤੇ ਕੋਠੀ ਜੇ ਤੁਹਾਨੂੰ ਚੰਗੀ ਲੱਗ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਸਾਰੇ ਜਣੇ ਲਾਈਕ ਜ਼ਰੂਰ ਮਾਰ ਦਿਓ। ਸਾਰੇ ਜਣੇ ਲਾਈਕ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਕਿਉਂਕਿ ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਵੀ ਦੇਖ ਰਹੇ ਹੋ, ਤੁਸੀਂ ਵੀ ਆਪਦੀ ਕੋਠੀ, ਮਕਾਨ, ਘਰ ਵੇਚਣਾ ਚਾਹੁੰਦੇ ਹੋ, ਤੁਸੀਂ ਸੇਲ ਕਰਨਾ, ਕਿਸੇ ਨਾ ਕਿਸੇ ਕਾਰਨ ਕਰਕੇ ਵੇਚਣਾ ਹੁੰਦਾ ਜੀ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਕੋਲੇ ਭੇਜ ਦਿਓ ਤੁਸੀਂ ਇੱਕ ਤਾਂ ਵਧੀਆ ਪੂਰੀ ਵੀਡੀਓ ਬਣਾ ਕੇ ਤੇ ਪੂਰੀ ਦੀ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ, ਤੇ ਬਾਕੀ ਨਾਲੇ ਤੁਸੀਂ ਭੇਜ ਦਿਓ ਪੰਜ ਤੋਂ ਸੱਤ ਫੋਟੋਆਂ ਜੀ, ਤੇ ਆਹ ਕੁਛ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਆਪਣਾ ਜਿਹੜਾ ਵੱਟਸਅੱਪ ਨੰਬਰ ਹੈ ਉੱਪਰ ਹਮੇਸ਼ਾ ਵਾਰ-ਵਾਰ ਚੱਲਦੇ ਰਹਿੰਦਾ ਹੈ। ਨੰਬਰ ਆਪਣਾ ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਾਉਣੀ ਆ ਭੇਜੋ ਜਲਦੀ ਤੇ ਫਰੀ ਦੇ ਵਿੱਚ ਆਪਾਂ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ ਕੁਛ ਨਹੀਂ ਆਪਣਾ ਵਿੱਚ ਵਿਚਾਲੇ ਹੁੰਦਾ, ਸਾਰਾ ਕੰਮ ਆਪਣਾ ਜਿਹੜਾ ਹੁੰਦਾ ਹੈ ਬਿਲਕੁਲ ਫਰੀ ਦੇ ਵਿੱਚ ਹੁੰਦਾ ਹੈ। ਤੁਸੀਂ ਭੇਜ ਕੇ ਐਡ ਲਗਵਾ ਸਕਦੇ ਹੋ। ਬਾਕੀ ਤੁਸੀਂ ਕਮੈਂਟਾਂ 'ਚ ਬਹੁਤ ਜ਼ਿਆਦਾ ਕਹਿੰਦੇ ਹੋ ਜੀ ਵੀ ਅਸੀਂ ਕੋਠੀ ਸੇਲ ਕਰਨੀ ਹੈ, ਮਕਾਨ ਸੇਲ ਕਰਨਾ ਹੈ। ਤੁਸੀਂ ਕਮੈਂਟ ਨਾ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ ਪਰ ਕੋਠੀ ਸੇਲ ਬਾਰੇ ਨਾ ਕਰਿਆ ਕਰੋ। ਜਿਹਨੇ ਸੇਲ ਕਰਨੀ ਹੁੰਦੀ ਆ ਉਹ ਆਪਣੇ ਕੋਲੇ ਭੇਜ ਦਿਆ ਕਰੋ ਬਸ ਆਪਣੇ ਵੱਟਸਅੱਪ ਨੰਬਰ ਤੇ। ਬਾਕੀ ਕਮੈਂਟ ਕਰਕੇ ਮੈਨੂੰ ਦੱਸਿਆ ਜ਼ਰੂਰ ਕਰੋ ਵੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਜੀ, ਠੀਕ ਹੈ ਜੀ। ਜਿਹੜੇ ਕਮੈਂਟਾਂ ਦੇ ਵਿੱਚ ਲਿਖਦੇ ਆ ਵੀ ਅਸੀਂ ਕੋਠੀ ਸੇਲ ਕਰਨੀ ਹੈ ਇਸ ਏਰੀਏ 'ਚੋਂ, ਉਹ ਕਮੈਂਟ ਨਾ ਕਰਿਆ ਕਰੋ ਜੀ। ਤੇ ਉਹ ਕਮੈਂਟ ਦੇ ਬਜਾਏ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਸਿੱਧਾ ਭੇਜ ਦਿਆ ਕਰੋ, ਮੈਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਗੀ, ਠੀਕ ਹੈ ਜੀ। ਬਾਕੀ ਆਹ ਕੋਠੀ ਬਹੁਤ ਸ਼ਾਨਦਾਰ ਬਣੀ ਹੋਈ ਆ, ਕੱਲੀ ਕੱਲੀ ਚੀਜ਼ ਤੁਸੀਂ ਦੇਖ ਰਹੇ ਹੋ। ਜੇ ਤੁਹਾਨੂੰ ਕੋਠੀ ਆਹ ਵਧੀਆ ਲੱਗ ਰਹੀ ਹੈ, ਚੰਗੀ ਲੱਗ ਰਹੀ ਹੈ ਜੀ, ਤਾਂ Like share ਜ਼ਰੂਰ ਮਾਰ ਦਿਓ। ਤੇ ਕਿਸੇ ਨੇ ਵੀ ਖਰੀਦਣੀ ਹੋਵੇ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਪਹਿਲਾਂ ਦੇ ਵੀ ਦਿੱਤਾ ਸੀਗਾ ਜੀ, ਦੁਬਾਰਾ ਫਿਰ ਤੋਂ ਕਨਫਰਮ ਮੈਂ ਕਰਵਾ ਦਿੰਦਾ, ਤਿਹੱਤਰ ਚਾਰ ਸੌ ਪਝੱਤਰ ਇਕਹੱਤਰ ਪੰਜ ਸੌ ਸਤਾਨਵੇਂ, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਇਹ ਨੰਬਰ ਹੈ ਜੀ, ਤੁਸੀਂ ਗੱਲ ਆਪੇ ਕਰ ਲਿਓ। ਬਾਕੀ ਵੀਡੀਓ ਕਿਵੇਂ ਦੀ ਲੱਗੀ ਦੱਸਿਓ ਮੈਨੂੰ ਜ਼ਰੂਰ, ਤੇ ਕਿਸੇ ਨੇ ਐਡ ਕਰਵਾਉਣੀ ਆ ਭੇਜੋ ਆਪਣੇ ਕੋਲੇ, ਠੀਕ ਹੈ ਜੀ। ਬਾਕੀ Subscribe ਜਰੂਰ ਕਰ ਦਿਓ ਚੈਨਲ ਨੂੰ ਵੱਧ ਤੋਂ ਵੱਧ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਾਕੀ ਤੁਸੀਂ ਸਪੋਰਟ ਬਹੁਤ ਹੀ ਜ਼ਿਆਦਾ ਕਰਦੇ ਹੋ ਤੇ ਹੌਸਲਾ ਬਣਿਆ ਰਹਿੰਦਾ ਜਦੋਂ ਤੁਸੀਂ Like share ਕਰਦੇ ਹੋ, ਕਰਦੇ ਰਿਹਾ ਕਰੋ ਜੀ।